ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਨੂੰ ਪਤਾ ਆ ਵੀ ਲੁਧਿਆਣੇ ਬੰਟੀ ਬਾਬੇ ਦੇ ਕੋਲ ਗਏ ਸੀਗੇ, ਆਪਣੇ ਨਿਹੰਗ ਫੌਜਾਂ ਗਈਆਂ ਸੀ। ਸੋ ਸਾਰਿਆਂ ਨੇ, ਜਿੰਨੇ ਵੀ ਮੀਡੀਆ ਵਾਲਿਆਂ ਨੇ ਪੱਖ ਰੱਖਿਆ ਆ, ਉਹ ਰੱਖਿਆ ਆ ਬੰਟੀ ਬਾਬੇ ਦਾ। ਤੇ ਅੱਜ ਆਪਾਂ ਪਹੁੰਚੇ ਆ ਉਹਨਾਂ ਨਿਹੰਗ ਫੌਜਾਂ ਦੇ ਕੋਲ ਜਿਹੜੀਆਂ ਉੱਥੇ ਗਈਆਂ ਸੀਗੀਆਂ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਵੀ ਉੱਥੇ ਕੀ ਵਿਚਾਰ ਵਟਾਂਦਰੇ ਹੋਏ ਸੀ, ਉਹ ਕੀ ਕਾਰਨ ਸੀ ਜਿਨ੍ਹਾਂ ਕਰਕੇ ਗਏ ਸੀ, ਤੇ ਕੁਝ ਜਿਹੜੇ ਵੀਡੀਓ ਦੇ ਵਿੱਚ ਕਮੈਂਟ ਆ ਰਹੇ ਸੀ ਉਹਨਾਂ ਬਾਰੇ ਵੀ ਉਹਨਾਂ ਨਾਲ ਅਹ, ਗੱਲਬਾਤ ਕਰਾਂਗੇ। ਆਓ ਬਾਬਾ ਜੀ ਨਾਲ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ ਬਾਬਾ ਜੀ, ਅਹ, ਤੁਸੀਂ ਜਿੱਦਾਂ ਉੱਥੇ ਗਏ ਸੀਗੇ ਤੇ ਜਿੱਦਾਂ ਮੈਂ ਕਮੈਂਟ ਪੜ੍ਹੇ ਆ ਵੀਡੀਓ ਦੇ ਵਿੱਚ, ਉਹ- ਉਹਨਾਂ ਦੇ ਵਿੱਚ ਜਿੱਦਾਂ ਲੋਕ ਕਈ ਕਹਿੰਦੇ ਆ ਵੀ ਇਹ ਪੈਸੇ ਲੈ ਕੇ ਬਾਬੇ ਅਹ, ਬਾਬੇ ਬੰਟੀ ਦੀ ਪ੍ਰਮੋਸ਼ਨ ਕਰਨ ਗਏ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪੈਸੇ ਲੈ ਕੇ ਪ੍ਰਮੋਸ਼ਨ ਕਰਨ ਦਾ ਮਤਲਬ ਕੀ ਹੋਇਆ? ਵੀ ਜਾਣੀ ਕਿ ਕੋਈ ਪੈਸੇ ਦੇ ਦੇਵੇ ਉਹਦੀ ਪ੍ਰਮੋਸ਼ਨ ਹੋ ਜਾਂਦੀ?
ਨਹੀਂ, ਕਹਿੰਦੇ ਤੁਸੀਂ ਬਾਬੇ ਨੂੰ ਪ੍ਰਮੋਟ ਕਰਨ ਗਏ ਸੀਗੇ ਉੱਥੇ ਵੀ ਸਿੰਘ ਤਾਂ ਗਏ ਸੀ। ਜਿਹੜੇ ਵਿੱਚ ਕਮੈਂਟ ਕਰਦੇ, ਮੈਂ ਉਹਨਾਂ ਦੀ ਗੱਲ ਕਰਦਾ ਜੀ।
ਦੇ ਜਿਹੜੇ ਜਾਣੀ ਕਿ ਵਿੱਚ ਕਮੈਂਟ ਕਰ ਰਹੇ ਆ ਵੀ ਜਣੇ ਪੈਸੇ ਲੈ ਕੇ ਇਹ ਪ੍ਰਮੋਟ ਕਰਨ, ਮੈਨੂੰ ਤਾਂ ਸਮਝ ਨਹੀਂ ਆਈ ਮੈਂ, ਕਿਉਂਕਿ ਇਹਦੇ ਵਿੱਚ ਆਪਾਂ ਕੀ ਕਹਿ ਸਕਦੇ ਹਾਂ?
ਬਾਬੇ ਨੂੰ ਮਸ਼ਹੂਰ ਕਰਨ ਗਏ ਸੀ।
ਕੋਈ ਬੰਦਾ ਕੁਝ ਵੀ ਕਹਿ ਦੇਵੇ ਵੀ ਇਹ ਜੀ ਉਹ ਫਲਾਨਾ ਕੰਮ ਗਏ ਸੀ, ਉਹ ਗਏ ਸੀ, ਵੀ ਉਹ ਆਪਾਂ ਮੰਨ ਲਵਾਂਗੇ ਜਾਂ ਸਾਡੇ ਕੋਲ ਪੈਸੇ ਨਹੀਂ? ਖਾਲਸਾ ਤਾਂ ਰਾਜ ਵੰਡਦਾ ਆਇਆ, ਖਾਲਸੇ ਨੇ ਰਾਜੇ ਬਣਾਏ ਆ। ਅਸੀਂ ਇਸ ਵੇਲੇ ਰਾਜੇ ਆ ਇੱਥੇ ਦੇ, ਪੰਜਾਬ ਦੇ, ਸਮਝ ਗਏ? ਸਾਡੇ ਤੇ ਕੁਝ ਕਾਨੂੰਨ ਲਾਗੂ ਹੈਗੇ, ਕੁਝ ਕਾਨੂੰਨ ਲਾਗੂ ਨਹੀਂ ਹੈਗੇ। ਉਹ ਤਾਂ ਨਹੀਂ ਹੈਗੇ ਕਿਉਂਕਿ ਅਸੀਂ ਰਾਜੇ ਆ, ਸਾਡੇ ਤੇ ਦਬਾਅ ਪਾ ਕੇ ਥੋੜੇ ਕਾਨੂੰਨ ਲਾਗੂ ਕਰ ਦਿੱਤੇ ਗਏ ਆ। ਚਲੋ ਇਹ ਗੱਲਾਂ ਵਿਸ਼ੇ ਅਲੱਗ ਹੈ, ਠੀਕ ਹੈ। ਤੇ ਬਾਕੀ ਜਿਹੜੇ ਪੈਸਿਆਂ ਦੀਆਂ ਗੱਲਾਂ ਕਰਦੇ ਆ ਨਾ, ਇਹ ਬੇਤੁਕੀਆਂ ਜਿਹੀਆਂ ਗੱਲਾਂ ਆ। ਜੇ ਕੋਈ ਕਰਦੇ ਆ ਫਿਰ ਸਮਝ ਲਓ ਵੀ ਆਪਣੇ ਬਾਪ ਨਾਲ ਇੱਕ ਗਦਾਰੀ ਹੋ ਗਈ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਅਸੀਂ ਲਾਲ ਆ।
ਮਤਲਬ ਜੇ ਕੋਈ ਚੋਲਾ ਪਾ ਕੇ ਕਰਦਾ ਆ,
ਜੇ ਕੋਈ ਚੋਲਾ ਪਾ ਕੇ ਪੈਸੇ ਲੈ ਕੇ ਇਦਾਂ ਦੀਆਂ ਘਟੀਆ ਹਰਕਤਾਂ ਕਰਦਾ ਤੇ ਸਮਝ ਲਓ ਫਿਰ ਉਹ ਆਪਣੇ ਬਾਪ ਦੀ ਔਲਾਦ ਨਹੀਂ ਹੈਗੀ, ਉਹ ਫਿਰ ਤੁਸੀਂ ਸਮਝ ਹੀ ਗਏ ਆ ਕੌਣ ਹੈ। ਠੀਕ ਹੈ ਜੀ। ਬਾਕੀ ਅਗਲਾ ਆਪਾਂ ਜਿਹੜਾ ਹੈਗਾ ਉਹ ਦੱਸੋ ਕੀ ਹੈ।
ਹਾਂਜੀ, ਤੇ ਇੱਕ ਬਾਬਾ ਜੀ, ਜਿੱਦਾਂ ਮਤਲਬ ਆਪਣੇ ਜਿਹੜੇ ਸਿੰਘ ਸੀਗੇ ਉੱਥੇ ਜਿੱਦਾਂ ਸਵਾਲ ਕਰਦੇ ਸੀਗੇ ਤੇ ਬੜੀ ਨਿਮਰਤਾ ਦੇ ਵਿੱਚ ਰਹਿ ਕੇ ਉਹਨਾਂ ਨੂੰ ਉੱਥੇ ਸਵਾਲ ਪੁੱਛਦੇ ਸੀਗੇ, ਤੇ ਕਈ ਬੰਦੇ ਕਹਿੰਦੇ ਆ ਵੀ ਇਹ ਬਾਬੇ ਦੇ ਵੱਲੋਂ ਸਵਾਲ ਜਿਹੜੇ ਦਿੱਤੇ ਗਏ ਆ ਇਹਨਾਂ ਨੂੰ ਪੁੱਛਣ ਦੇ ਲਈ, ਇਦਾਂ ਹੀ ਹੋਈ ਸੀ?
ਹਾਂਜੀ, ਦੇਖ ਨਹੀਂ ਨਹੀਂ, ਇਹ ਇਹ ਬਿਰਤੀ ਆਪੋ ਆਪਣੀ ਹੁੰਦੀ ਹੈ, ਉਹਦੇ ਵਿੱਚ ਤੁਸੀਂ ਕੁਝ ਮੇਰੀ ਬਿਰਤੀ ਵੀ ਦੇਖ ਸਕਦੇ ਹੋ।
ਨਹੀਂ, ਤੁਸੀਂ ਤਾਂ ਉੱਥੇ ਗੜਕਦੇ ਸੀਗੇ ਉੱਤੇ।
ਹਰੇਕ ਤਰ੍ਹਾਂ ਹਰੇਕ ਤਰ੍ਹਾਂ ਦਾ ਨਾ ਆਪੋ ਆਪਣੀ ਬਿਰਤੀ ਹੁੰਦੀ ਹੈ ਗੱਲ ਕਰਨ ਦੀ। ਬਾਕੀ ਇਹਦੇ ਵਿੱਚ ਮੈਂ ਕੁਝ ਨਹੀਂ ਕਹਿ ਸਕਦਾ। ਹੁਣ ਤੁਹਾਡੀ ਜ਼ਬਾਨ ਮੈਂ ਨਹੀਂ ਬੋਲ ਸਕਦਾ। ਕੁਝ ਹੱਸ ਕੇ ਵੀ ਟੀਚਰ ਕਰਦੇ ਆ, ਕੁਝ ਹੱਸ ਕੇ ਵੀ ਯਾਨੀ ਕਿ ਗੱਲ ਕਰਦੇ ਆ, ਕੁਝ ਜਿਹੜੇ ਹੈਗੇ ਮੇਰੇ ਵਰਗੇ ਆ, ਸਿੱਧੇ ਡਾਇਰੈਕਟ ਗੱਲ ਕਰਨ ਵਾਲੇ, ਮੈਂ ਹੁਣ ਵੀ ਕਰ ਰਿਹਾ, ਕੋਈ ਇਹਦੇ ਤਾਂ ਕੋਈ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ।
ਕੋਈ ਹੋਰ ਦੱਸੋ।
ਤੇ ਇੱਕ ਅ, ਬਾਬਾ ਜੀ, ਤੁਹਾਨੂੰ ਉੱਥੇ ਸ਼ਿਕਾਇਤ ਕੀ ਆਈ ਸੀਗੀ ਵੀ ਇੱਕ ਬਾ- ਬੰਟੀ ਬਾਬੇ ਦੇ ਖਿਲਾਫ, ਵੀ ਉੱਥੇ ਦੇਖਣ ਕੀ ਗਏ ਸੀ ਤੁਸੀਂ?
ਇਹ ਚੱਕਰ ਇਦਾਂ ਹੋਇਆ ਸੀ ਵੀ ਉਹਨਾਂ ਨੇ ਨਾ ਕਿਤੇ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀਗਾ ਪਹਿਲਾਂ, ਤੇ ਮੈਨੂੰ ਨਹੀਂ ਪਤਾ, ਬਾਅਦ ਚ ਗੱਲ ਪਤਾ ਲੱਗੀ, ਕਿਉਂਕਿ ਸਾਨੂੰ ਕੁਝ ਨਹੀਂ ਪਤਾ ਹੁੰਦਾ, ਇੱਕ ਦੂਜੇ ਨੂੰ ਅਸੀਂ ਜਾਣਦੇ ਵੀ ਨਹੀਂ, ਕਿਉਂਕਿ ਜਦੋਂ ਸਾਡੇ ਜਥੇਦਾਰ ਸਾਹਿਬ ਨੇ, ਹਰੀ ਸਿੰਘ ਨੇ ਹੁਕਮ ਕੀਤਾ ਵੀ ਸਿੰਘੋ ਜਾ ਕੇ ਦੇਖੋ ਵੀ ਕੀ ਗੱਲਬਾਤ ਹੈ, ਇਹਦੇ ਜਿੰਨੇ ਵੀ ਸਵਾਲ ਹੈ ਇਹ ਆਪ ਹੀ ਉੱਥੋਂ ਜਵਾਬ ਲੈ ਕੇ ਆਊਗਾ।
ਅੱਛਾ ਜੀ।
ਤੇ ਫਿਰ ਅਸੀਂ ਚਾਲੇ ਪਾਏ ਸੀ, ਯਾਨੀ ਕਿ ਸਾਡਾ ਕੋਈ ਇਹ ਨਹੀਂ ਸੀਗਾ ਵੀ ਅਸੀਂ ਸਪੈਸ਼ਲ ਉਹਦੇ ਲਈ ਗਏ ਆ ਜਾਂ ਕੀ ਹੈ, ਸਵਾਲਾਂ ਦੇ ਜਵਾਬ ਲੈਣ ਅਸੀਂ ਗਏ ਸੀ ਉੱਥੇ।
ਤੇ ਜਦੋਂ ਤੁਸੀਂ ਉੱਥੇ ਗਏ ਆ, ਉੱਥੇ ਸੰਗਤ ਦਾ ਵਤੀਰਾ ਕੀ ਸੀ ਤੁਹਾਡੇ ਨਾਲ?
ਵਤੀਰਾ ਪਹਿਲਾਂ ਮੈਂ ਦੱਸਦਾ, ਜਦੋਂ ਅਸੀਂ ਗਏ ਆ ਤੇ ਸੰਗਤ ਨੇ ਤਾਂ ਵੈਸੇ ਪਹਿਲਾਂ ਤਾਂ ਸਾਡੇ ਨਾਲ ਕੋਈ ਗੱਲ ਨਹੀਂ ਹੋਈ, ਪਰ ਆਪਾਂ ਜਦੋਂ ਵੀ ਕਿਤੇ ਜਾਂਦੇ ਆ ਨਾ, ਇੱਕ ਰਣਨੀਤੀ ਨਾਲ ਜਾਂਦੇ ਆ, ਕਿਉਂਕਿ ਚਾਹੇ ਗੱਲ ਕਰਨ ਜਾਈਏ, ਚਾਹੇ ਕਿਸੇ ਤਰੀਕੇ ਨਾਲ ਵੀ ਜਾਈਏ। ਦੋ ਸਿੰਘ ਅਸੀਂ ਗੱਡੀ 'ਚ ਬਿਠਾਏ, ਇੱਕ ਸਿੰਘ ਨੂੰ ਅਸੀਂ ਪਿੱਛੇ ਖੜਾ ਕੀਤਾ ਜੋੜੇ ਘਰ ਕੋ, ਫਿਰ ਚਾਰ ਕੁ ਸਿੰਘ ਅਸੀਂ ਅੱਗੇ ਗਏ ਸੀ।
ਹਾਂ, ਚਾਰ ਸਿੰਘ ਵੀਡੀਓ ਵਿੱਚ ਨਜ਼ਰ ਆਉਂਦੇ ਆ।
ਚਾਰ ਸਿੰਘ ਅੱਗੇ ਗਏ ਸੀ ਤੇ ਉਹਨਾਂ ਦੇ ਵਿੱਚ ਸਿਆਣਾ ਮੈਂ ਤਾਂ ਸੀ ਕਿਉਂਕਿ ਉਹ ਚਾਹੁੰਦੇ ਸੀ ਵੀ ਅਗਰ ਇਹ ਥੋੜਾ ਖੂਨ ਬਲੱਡ ਸਾਡਾ ਤੁਹਾਨੂੰ ਪਤਾ ਹੀ ਜਿੱਦਾਂ ਦਾ ਹੁੰਦਾ ਨੌਜਵਾਨ ਸੀ, ਕੁਝ ਵੀ ਹੋ ਸਕਦਾ ਸੀ, ਪਰ ਹੋ ਵੀ ਚੱਲਿਆ ਹੀ ਸੀ।
ਬਾਕੀ ਨੌਜਵਾਨ ਸੀ।
ਜੇ ਉਹ ਹੁਣ ਮੈਂ ਹੁਣ ਬੰਟੀ ਭਾਜੀ ਕਹੂੰਗਾ, ਕਿਉਂਕਿ ਉਹ ਕਹਿੰਦੇ ਜੀ ਮੈਂ ਇੱਕ ਵੀਡੀਓ ਸੁਣੀ, ਕਹਿੰਦੇ ਵੀ ਬੰਟੀ ਭਾਜੀ ਕਹੋ, ਬੰਟੀ ਬਾਬਾ ਨਾ, ਕਿਸੇ ਦੇ ਈਸ਼ਟ ਤੇ ਆਪਾਂ ਉਂਗਲ ਨਹੀਂ ਚੁੱਕ ਸਕਦੇ।
ਠੀਕ ਹੈ, ਉੱਥੇ ਹੋ ਚੱਲਿਆ ਸੀ ਕੁਛ।
ਜੇ ਤੁਸੀਂ ਕਹਿ ਦੋ ਮੈਂ ਇਕੱਲਾ ਬਾਬਾ ਬਾਬਾ ਹੀ ਲੈ ਕੇ ਇਦਾਂ ਗੱਲ ਕਰਾਂ, ਇਹ ਇੱਕ ਛੋਟੀ ਗੱਲ ਔਰ ਘਟੀਆ ਗੱਲ ਹੋ ਜਾਂਦੀ ਹੈ। ਤੇ ਹੁਣ ਉਹ ਜਿਹੜਾ ਬੰਟੀ ਭਾਜੀ ਜਾਂ ਬਾਬਾ ਜੋ ਵੀ ਸੀਗਾ, ਉਹਨਾਂ ਨੇ ਜਾਣੀ ਕਿ ਬੜੇ ਪਹਿਲਾਂ ਤੋਂ ਆਪਣੀ ਉਹਦੇ ਵਿੱਚ ਸੀ। ਜਦੋਂ ਉਹਨਾਂ ਨੇ ਦੇਖਿਆ ਪਿੱਛੇ ਰੋਲਾ ਪੈ ਗਿਆ, ਕੋਈ ਸਿੰਘ ਵੀ ਖੜੇ ਆ, ਤੇ ਉਹਨਾਂ ਦੇ ਵੀ ਜਿਹੜੇ ਚੇਲੇ ਸੀਗੇ, ਇਹ ਵੀ ਇਹ ਵੀ ਸੀਗੇ ਤੇ ਗਨਮੈਨ ਵੀ ਦੌੜ ਕੇ ਸਾਰੇ ਆ ਗਏ। ਜਦੋਂ ਘੇਰਾ ਘੁਰਾ ਪੈ ਗਿਆ ਤੇ ਰੋਲਾ ਪੈ ਗਿਆ ਤੇ ਉਹਨਾਂ ਨੇ ਕਿਹਾ ਗੱਲ ਕੀ ਹੈ, ਇੱਕ ਮਿੰਟ ਗੱਲ ਸੁਣੋ ਪਹਿਲਾਂ। ਗੱਲ ਸੁਣੀ ਆ, ਗੱਲ ਸੁਣ ਕੇ ਤੇ ਉਹ ਕਹਿੰਦੇ ਆਣ ਦਿਓ। ਫਿਰ ਮੈਂ ਤੇ ਉਹ ਬੰਦੇ ਜਿੰਨੇ ਵੀ ਸੀਗੇ ਸਾਰੇ ਸੀਗੇ।
ਤੇ ਤੁਹਾਨੂੰ ਉਹਨਾਂ ਦਾ ਮਤਲਬ ਵਤੀਰਾ ਵਧੀਆ ਲੱਗਾ ਸੰਗਤ ਦਾ ਤੁਹਾਨੂੰ?
ਵੈਸੇ ਤਾਂ ਵਧੀਆ ਹੀ ਸੀ, ਕੋਈ ਵੀ ਨਹੀਂ ਕੁਛ ਸਾਡੇ ਨਾਲ ਤਾਂ ਕੋਈ ਇਦਾਂ ਦੀ ਗੱਲ ਨਹੀਂ। ਜੇ
ਤੇ ਤੁਹਾਨੂੰ ਉੱਥੇ ਮਰਿਆਦਾ ਵਿੱਚ ਕੋਈ ਕਮੀ ਦਿਸੀ ਜਾਂ ਉੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ ਜਾਂ ਕੀ ਸੀ?
ਦੇਖੋ ਮਰਿਆਦਾ ਦੇਖੋ, ਨਹੀਂ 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 ਪ੍ਰਕਾਸ਼ ਨਹੀਂ ਸੀ ਹੋਇਆ। ਪ੍ਰਕਾਸ਼ ਹੋਇਆ ਹੁੰਦਾ ਤੇ ਫੇਰ ਤਾਂ ਕੰਮ ਹੀ ਕੁਛ ਹੋਰ ਹੋ ਜਾਣਾ ਸੀ, ਕਿਉਂਕਿ ਸਿਰ ਹਿੱਲ ਰਹੇ ਸੀ। ਮਹਾਰਾਜ ਦੀ ਮਰਿਆਦਾ ਦੇ ਵਿੱਚ ਸਿਰ ਥੋੜੀ ਹਿੱਲਣ ਦੇਣੇ, ਇਹ ਕੋਈ ਕੰਮ ਥੋੜੀ ਹੈਗਾ। ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ ਉੱਥੇ ਅਸੀਂ ਆਹ ਥੋੜੀ ਘੁੰਮਣ ਦੇਣੇ। ਇਹ ਕੀ ਹੋਇਆ? ਮੇਨ ਗੱਲ ਤਾਂ ਇਹੀ ਸੀ, ਇਹ ਕਿਉਂ ਘੁਮਾਉਂਦੇ ਆ? ਬਾਬਾ ਆਉਂਦਾ ਕੋਈ, ਤੁਸੀਂ ਪ੍ਰਕਾਸ਼ ਕਰ ਹਟੇ ਆ। ਪੁੱਛਣ ਦਾ ਤਾਂ ਮਤਲਬ ਸਾਡਾ ਇਹ ਸੀ, ਤੁਸੀਂ ਪ੍ਰਕਾਸ਼ ਕਰਦੇ ਆ ਵੀ ਤੁਹਾਡੇ ਵਿੱਚ ਕੋਈ ਬਾਬਾ ਆਉਂਦਾ, ਵੀ ਦੱਸੋ ਸਾਨੂੰ ਕਿਹੜਾ ਬਾਬਾ ਉਹ। ਉਹਨਾਂ ਨੇ ਇਹ ਕਿਹਾ ਕੋਈ ਬਾਬਾ ਨਹੀਂ, ਸਾਡੀ ਆਪਣੀ ਮਸਤੀ ਹੁੰਦੀ ਹੈ ਜਿਹਦੇ ਵਿੱਚ ਆਉਂਦਾ ਮੇਰੇ। ਤੁਸੀਂ ਉਹਨਾਂ ਦੀ ਦੇਖੋ ਨਾ, ਉਹਨਾਂ ਨੇ ਕੀਤੇ ਇੰਟਰਵਿਊ ਆਪਣੇ, ਉਹਦੇ ਵਿੱਚ ਉਹ ਆਪ ਹੀ ਦੱਸਣ ਡੇ।
ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਸਿਰ ਘੁਮਾਉਂਦੇ ਆ ਉਹ ਕਾਹਤੇ ਘੁਮਾਉਂਦੇ? ਜਿੱਦਾਂ ਕਈ ਕਹਿੰਦੇ ਵੀ ਸਾਡੇ ਵਿੱਚ ਬਾਬਾ ਆ ਗਿਆ।
ਨਹੀਂ ਨਹੀਂ ਨਹੀਂ, ਉਹ ਉਹ ਹੁਣ ਸਾਨੂੰ ਅਸੀਂ ਨਾ ਘੁਮਾਇਆ ਕਦੀ, ਨਾ ਸਾਨੂੰ ਇਸ ਚੀਜ਼ ਦੇ ਬਾਰੇ ਕੋਈ ਨੌਲੇਜ ਹੈ। ਉਹ ਹੁਣ ਉਹਨੇ ਦੱਸਿਆ ਵੀ ਸਿਰ ਸਾਡਾ ਜਿਹੜਾ ਘੁੰਮਦਾ ਉਹ ਘੁੰਮਦਾ ਆ ਵੀ ਇੱਕ ਮਸਤੀ ਹੈ ਸਾਨੂੰ ਉੱਪਰਲੀ ਬਸ, ਸਾਡੇ 'ਚ ਕੋਈ ਬਾਬਾ ਨਹੀਂ ਆਉਂਦਾ, ਜਿਹਦੇ 'ਚ ਆਉਂਦਾ ਉਹ ਆ ਕੇ ਲਿਆ ਕੇ ਦਿਖਾ ਦੇਵੇ। ਇਹ ਹੁਣ ਜਿਹਨਾਂ 'ਚ ਬਾਬੇ ਵੜਦੇ ਆ, ਇਹ ਹੁਣ ਉਹਦੇ ਨਾਲ ਗੱਲ ਕਰਨ।
ਤੇ ਅਹ, ਜਿੱਦਾਂ ਤੁਹਾਨੂੰ ਗਾਂਹ ਵੀ ਹੋਰ ਵੀ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਵੀ ਆ ਫਲਾਨੀ ਜਗ੍ਹਾ ਮਰਿਆਦਾ ਭ- ਭੰਗ ਹੋ ਰਹੀ, ਤੁਸੀਂ ਉੱਥੇ ਵੀ ਜਾਂਦੇ ਆ?
ਇਹ ਤਾਂ ਹੁਣ ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗੇ, ਦੇਖੋ ਹੁਣ ਅਸੀਂ ਤਾਂ ਫੇਸਬੁੱਕ ਵਗੈਰਾ ਇਹਨਾਂ ਚੀਜ਼ਾਂ ਦੇ ਤਾਂ ਰਹਿੰਦੇ ਹੈ ਨਹੀਂ, ਸਮਝ ਗਏ ਨੇ। ਇਹ ਜਿੱਦਾਂ ਜਿੱਦਾਂ ਸਾਨੂੰ ਕੋਈ ਰਿਪੋਰਟ ਆਉਂਦੀ ਹੈ, ਜਿੱਦਾਂ ਕਿਤੇ ਕੁਝ ਆਉਂਦਾ, ਤੇ ਫਿਰ ਆਪਾਂ ਚਾਲੇ ਪਾ ਦਈਦੇ ਆ। ਸਿੰਘ ਤਿਆਰ ਬਰ ਤਿਆਰ ਰਹਿੰਦਾ ਹਰ ਵੇਲੇ।
ਤੇ ਫਿਰ ਜੇ ਜਿੱਦਾਂ ਮਤਲਬ ਜੇ ਕੋਈ ਤੁਹਾਨੂੰ ਉੱਥੇ ਕਮੀ ਪੇਸ਼ੀ ਲੱਗ ਜਾਵੇ, ਉਹ ਫਿਰ ਤੁਸੀਂ ਅਹ, ਜਿੱਦਾਂ ਆਪ ਹੀ ਉਹ ਉੱਥੇ ਹੱਲ ਕਰ ਦਿੰਦੇ ਜਾਂ ਕ- ਕਾਨੂੰਨੀ ਕਾਰਵਾਈ ਕਰਾਉਂਦੇ ਆ?
ਕਮੀ ਕਮੀ ਪੇਸ਼ੀ ਕਿੱਦਾਂ ਹੋਣੀ?
ਮਤਲਬ ਜੇ ਤੁਹਾਨੂੰ ਲੱਗੇ ਵੀ ਹਾਂ ਇੱਥੇ ਮਰਿਆਦਾ ਭੰਗ ਹੋ ਰਹੀ ਆ।
ਦੇਖੋ ਜੀ, ਕਾਨੂੰਨੀ ਕਾਰਵਾਈ ਜਿਹੜੀ ਹੈਗੀ ਹੈ ਉਹ ਤੇ ਜਦੋਂ ਪੈਣੀ ਹੈ ਪੈਣੀ ਹੈ, ਪਹਿਲਾਂ ਅਸੀਂ ਆਪ ਹੀ ਪਾ ਦਈਦੀ ਹੈ। ਫਿਰ ਜਦੋਂ ਅਸੀਂ ਆਪਣੇ ਈਸਟ।